ਮਹਾਰਾਜ ਬਾਬਾ ਜੀ।
ਮਹਾਰਾਜ।
ਇੱਧਰੋਂ ਆਇਓ?
ਇਧਰੋਂ ਗਲੇਸ਼ੀਅਰ ਤੋਂ ਆਇਆ।
ਜਿੱਧਰ ਬਾਂਹ ਕਰੀ ਇੱਧਰ ਦਾ ਸੁਨਾਮ ਹੈ।
ਉਹ ਸੁਨਾਮੋਂ ਆਇਆ ਬੱਚਾ, ਹੋਰ ਮੈਂ ਕਿੱਥੋਂ ਆਇਆ?
ਉਹ ਐ ਪੁੱਛਦਾ ਬਾਬਾ, ਮੈਂ ਕਿਹਾ ਇੱਧਰੋਂ ਕਿੱਧਰੋਂ ਤੁਰੇ ਆਉਣਾ ਖੇਤਾਂ ਚੋਂ?
ਉਹ ਇੱਧਰ ਦਾ ਬੱਚਾ ਮੈਂ ਪੁੱਠਕੰਡਾ ਲੱਭਦਾ ਤੀ।
ਕਿਉਂ ਪੁੱਠਕੰਡਾ ਕੀ ਪੁੜਿਆ ਚੱਲਣਾ?
ਬੱਚਾ ਤੂੰ ਪੁੜੇ ਚ ਲੈਣਾ, ਮਾੜਾ ਨਹੀਂ ਬੋਲ ਬੋਲੀਦਾ ਹੁੰਦਾ, ਕਰਤਾਰੋਂ ਡਰੀਏ।
ਕਿਉਂ ਕਰਤਾਰ ਦੀ ਜਿਵੇਂ ਭੈਣ ਦੀ ਬਾਹ ਫਾਲੀ ਉਹਦਾ ਕਰੂੰ ਮੈਂ।
ਉਹ ਬੱਚਾ ਓਏ ਉਹ ਕਰਤਾਰ ਦੀ ਗੱਲ ਨਹੀਂ ਕਰਦਾ, ਉਹ ਪਰਮਾਤਮਾ ਦੀ ਗੱਲ ਕਰਦਾ।
ਅੱਛਾ ਅੱਛਾ, ਪਹੁੰਚੇ ਹੋਏ ਹੋ ਪੂਰੇ ਹੈ?
ਹਾਂ ਬੱਚਾ।
ਕਿਵੇਂ ਤੁਰੇ ਫਿਰਦੇ ਹੋ?
ਘੁੱਟ ਕੇ ਚਾਹ ਪਿਆ ਦੇ ਬੱਚਾ।
ਉਹ ਚਾਹ ਬਾਬਾ ਕਿੱਥੇ ਆ ਮੇਰੇ ਕੋਲ? ਆਵੇ ਭੈਣ ਔਖਾ ਆਉਣ ਲੱਗ ਰਿਹਾ ਮੈਂ ਚਾਹ ਪਾਣੀ ਕਣੀਓ ਹੈ।
ਅੰਨਦਾਤਾ ਤੂੰ ਤੇ ਭੁੱਖਾ ਮੋੜੇਗਾ ਸਾਧੂ ਨੂੰ?
ਬਾਬਾ ਘੁੱਟ ਕੇ ਪੀ ਲੈ ਭਾਈ, ਮੈਂ ਤਾਂ ਦੁਪਹਿਰ ਜੋਗੀ ਰੱਖੀ ਦੀ ਆਪਦੀ, ਪਰ ਹੈਗੀ ਭੁੱਕੀ ਪਾਈ ਹੈ ਬਾਬਾ, ਤੈਨੂੰ ਕੋ ਦੱਸਦਾ ਮੈਂ, ਕਦੇ ਘਰੇ ਜਾ ਕੇ ਜੋਗਣ ਦੇ ਪੱਬ ਕੱਢਦੇ। ਲੈ
ਉਹ ਨਹੀਂ ਨਹੀਂ ਬੱਚਾ, ਪੀ ਲਾ। ਨਹੀਂ
ਲੈ ਜਾ। ਅਰੇ ਕੱਦ ਬਾਬਾ ਜੀ ਬਾਲੀ ਛੋਟਾ ਹੈ।
ਸਾਧੂ ਨੂੰ ਟੀਚਰ ਨਹੀਂ ਕਰੀਂਦੀ।
ਮੈਂ ਬਾਬਾ ਕਿੱਥੇ ਟਿੱਚਰਾਂ ਕਰਦਾ ਤੈਨੂੰ, ਮੈਂ ਤਾਂ ਇਹ ਪੁੱਛਿਆ ਮਹਾ ਬਾਬਾ ਜੀ ਕੱਦ ਛੋਟਾ ਰਹਿ ਗਿਆ ਹੈ।
ਸਾਧੂ ਬੋਲੇ ਸਹਿ ਸੁਭਾ, ਸਾਧੂ ਦਾ ਬੋਲਾ ਬਿਰਥ ਨਾ ਜਾਏ। ਸਮਝ ਗਿਆ ਬੱਚਾ? ਤੂੰ ਚਾਹ ਪਿਆ ਦੇ।
ਲੈ ਬਾਬਾ ਚਾਹ ਪੀ ਲੈ। ਹੈ ਬਾਬਾ, ਮੰਤਰ ਮੁੰਤਰ ਤੁਹਾਡੇ ਕੋਲੇ ਹੁੰਦੇ ਨੇ ਕਿ ਭੈਣਾਂ ਉਹੀ ਕਹੀ ਜਾਂਦੇ ਨੇ ਤੁਸੀਂ?
ਬੱਚਾ ਪੂਰੇ ਮੰਤਰ ਹੁੰਦੇ ਆ, ਪੂਰੇ ਸਿੱਧ ਕਰਨੇ ਪੈਂਦੇ ਨੇ, ਤਪੱਸਿਆ ਕਰਨੀ ਪੈਂਦੀ ਆ, ਫੇਰ ਕਿਤੇ ਜਾ ਕੇ ਮੰਤਰ ਬਣਦਾ।
ਅੱਛਾ,
ਹੋਰਾ ਸੰਖ ਮੈਂ ਚਟਨੀ ਕੁੱਟਣ ਨੂੰ ਰੱਖਿਆ ਬੱਚਾ।
ਇਹਦੇ ਨਾਲ ਕੀ ਕਰਦੇ ਨੇ ਤੁਸੀਂ?
ਇਹਨੂੰ ਪਹਿਲਾਂ ਤੜਕੇ ਉੱਠ ਕੇ ਵਜਾਉਣਾ ਪੈਂਦਾ, ਪਰਮਾਤਮਾ ਨੂੰ ਧਿਆਉਣਾ ਪੈਂਦਾ, ਫੇਰ ਕਿਤੇ ਜਾ ਕੇ ਮੰਤਰ ਸਿੱਧ ਹੁੰਦੇ ਨੇ ਬੱਚਾ।
ਮੈਂ ਤਾਂ ਬਾਬਾ ਤੈਨੂੰ ਐ ਕਹਿਣਾ, ਮੈਂ ਕਿਹਾ ਕੋਈ ਤਾਗਾ ਤਬੀਤ ਦੇ ਦੇ, ਮਹਾ ਭਾਇਆ ਮੇਰੇ ਤਾਂ ਤੀਵੀਂ ਨਾਲ ਹੀ ਨਹੀਂ ਬਣਦੀ ਹੈਗੀ, ਬਹੁਤ ਔਖਾ ਮੈਂ ਤਾਂ ਬਾਬਾ।
ਉਹ ਬੱਚਾ ਤੀਵੀਂ ਨਾਲ ਬਣਦੀ ਕਿਹਦੀ ਆ? ਧਰਮਰਾਜ ਤਾਂ ਆਪ ਦਵਾਈ ਲੈਂਦਾ ਆ, ਸੰਗਰੂਰ ਸਿਵਲ ਹਸਪਤਾਲ ਚ ਲਾਈਨ ਚ ਲੱਗਿਆ ਹੁੰਦਾ, ਉਹਦੀ ਤਾਂ ਆਪ ਡਿਪਰੈਸ਼ਨ ਦੀ ਦਵਾਈ ਚੱਲਦੀ ਆ ਬੱਚਾ।
ਅੱਛਾ,
ਹਾਂ।
ਇੱਥੇ ਵੀ ਦਵਾਈ ਲੈਣ ਆ ਜਾਂਦੇ ਨੇ ਉਹ?
ਆ ਜਾਂਦੇ ਨੇ ਬੱਚਾ, ਵੀਰਵਾਰ ਵਾਲੇ ਦਿਨ ਉਹ ਪਰਚੀ ਕੱਢਦੇ ਨੇ ਨਾ, ਉੱਥੇ ਲਾਈਨ 'ਚ ਲੱਗਿਆ ਹੁੰਦਾ ਉਹ।
ਗੋਲੀ ਗਾਲੀ ਨਾ ਖਾਂਦਾ ਵੀ ਜੀ ਥੱਲੇ ਰੱਖਣ ਵਾਲੀ ਉਹ?
ਉਹ ਨਾ ਨਾ ਬੱਚਾ, ਡਿਪਰੈਸ਼ਨ ਦੀ ਦਵਾਈ ਆ, ਘਰ ਵਾਲੀ ਨਾਲ ਲੜਾਈ ਆ।
ਬਹੁਤ ਔਖਾ ਬਾਬਾ, ਬਹੁਤ।
ਬਹੁਤ ਔਖਾ ਬੱਚਾ, ਬਹੁਤ ਔਖਾ।
ਚਲੋ ਚਾਹ ਛਕੋ ਤੁਸੀਂ। ਹੈ ਸਾਧੂ ਚੱਲਦੇ ਭਲੇ, ਨਗਰੀ ਬਸਦੀ ਭਲੀ।
ਹਾਂ ਬੱਚਾ, ਜਿਹੜੀ ਤੈਂ ਚਾਹ ਪਿਆਤੀ ਨਾ ਸਾਧੂ ਨੂੰ, ਸਮਝ ਲੈ ਤੈਂ ਧਰਮਰਾਜ ਦੇ ਪੁੱਤਰ ਨੂੰ ਚਾਹ ਪਿਆਤੀ, ਦਰਗਾਹ 'ਚ ਮਨਜ਼ੂਰ ਹੋ ਗਈ ਤੇਰੀ ਚਾਹ ਬੱਚਾ।
ਹੂੰ ਹੂੰ ਇੰਨੇ ਪੰਪ ਨਾ ਦੇ ਬਾਬਾ, ਮੇਰੇ ਕੋਲੇ ਪੰਜ ਰੁਪਈਏ ਨਹੀਂ ਹੈਗੇ ਦੇਣ ਨੂੰ।
ਬੱਚਾ।
ਤੁਸੀਂ ਮਗਰੋਂ ਪੰਪ ਜੇ ਮਾਰ ਕੇ ਪੈਸੇ ਲੈ ਲੈਣੇ ਨੇ ਵੀ ਦੇ ਬਾਬਾ ਇੰਨੇ ਪੈਸੇ।
ਨਾ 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 ਬੱਚਾ, ਸਾਧੂ ਪੈਸੇ ਦਾ ਭੁੱਖਾ ਨਹੀਂ ਹੈਗਾ। ਨਾ ਨਾ ਨਾ, ਇਹ ਤਾਂ ਜਿਹੜੀ ਤੈਂ ਚਾਹ ਪਿਆਤੀ ਨਾ, ਬਸ ਦਰਗਾਹਾਂ 'ਚ ਮਨਜ਼ੂਰ ਆ।
ਆਹ
ਆ ਬਾਬਾ ਪੋਸਤ ਵਾਲੀ ਐ, ਤੂੰ ਦੇਖੀ ਕੰਡੇ ਕੱਢਦੀ ਜਾਂਦੀ।
ਬੱਚਾ, ਮੈਂ ਬੜਾ ਖੁਸ਼ ਹਾਂ ਤੇਰੇ ਤੋਂ। ਮੰਗ ਕੀ ਮੰਗਦਾ?
ਮੰਗਣ ਨੂੰ ਬਾਬਾ ਮੈਂ ਕਿਹੜਾ ਜਮਰੌਦ ਦਾ ਕਿਲਾ ਮੰਗਣਾ ਹੈ? ਹੈਂ, ਸਾਨੂੰ ਜ਼ਿਮੀਂਦਾਰਾਂ ਨੂੰ ਕੀ ਹੁੰਦਾ, ਦੋ ਮਣ ਦਾਣੇ ਹੋ ਜਾਣਾ, ਸੁੱਕੀ ਸਾਂਦੇ ਨਿਆਣੇ ਹੋ ਜਾਣਾ, ਅੱਜ ਤਾਂ ਇੰਨੇ ਜੀ ਖੁਸ਼ ਆ ਭਾਈ ਜ਼ਿਮੀਂਦਾਰ।
ਫੇਰ ਵੀ ਬੱਚਾ ਮੰਗ ਕੀ ਮੰਗਦਾ?
ਉਹ ਤੂੰ ਚਾਹ ਪੀ ਬਾਬਾ, ਤੁਰਦਾ ਲੱਗ, ਮੈਂ ਕਿਹਾ ਕੰਮ ਬਹੁਤ ਕਰਨੇ ਨੇ ਤੇਰੇ ਵਰਗੇ ਬਹੁਤ ਨਕਲੀ ਤੁਰੇ ਫਿਰਦੇ ਨੇ।
ਮੈਂ ਤੇਰੇ ਤੋਂ ਖੁਸ਼ ਹਾਂ ਬੱਚਾ, ਮੈਂ ਤੈਨੂੰ ਮੰਤਰ ਦੇ ਕੇ ਚੱਲਿਆ ਅੱਜ।
ਓਏ ਬਾਬਾ, ਤੇਰੇ ਵਰਗੇ ਨਕਲੀ ਸਾਧ ਬਹੁਤ ਤੁਰੇ ਫਿਰਦੇ ਨੇ। ਹੈ, ਮੈਨੂੰ ਨਹੀਂ ਯਕੀਨ ਜਗੂਨੇਗਾ ਤੁਹਾਡੇ ਤੇ।
ਗੱਲ ਸੁਣ ਲੈ ਬੱਚਾ, ਸੱਪ ਤੇ ਸਾਧ ਕਈ ਵਾਰ ਅਸਲ ਵੀ ਟੱਕਰ ਜਾਂਦੇ ਨੇ। ਸੱਪ ਦੇ ਡੰਗੇ ਦਾ ਇਲਾਜ ਤਾਂ ਬੜੁੱਖਾਂ ਤੋਂ ਹੋ ਜੂ ਬੱਚਾ, ਪਰ ਸਾਧ ਦੇ ਡੰਗੇ ਦਾ ਇਲਾਜ ਧਰਮਰਾਜ ਤੋਂ ਵੀ ਨਹੀਂ ਹੋਣਾ।
ਅੱਛਾ, ਖਾਸੇ ਪਹੁੰਚੇ ਮਹਾਂਪੁਰਸ਼ ਲੱਗਦੇ ਹੋ। ਹੈਂ
ਪੂਰੇ ਪਹੁੰਚੇ ਹੋਏ ਆ ਬੱਚਾ।
ਬਾਬਾ, ਮੈਂ ਤੈਨੂੰ ਇੱਕ ਗੱਲ ਦੱਸਦਾ ਫਿਰ, ਜੇ ਤੇ ਕੋਈ ਇਲਾਜ ਹੀ ਕਰਨਾ ਹੈ, ਮੈਂ ਬਹੁਤ ਤੰਗ ਆ ਬਾਬਾ, ਮੇਰੀ ਤੀਵੀਂ ਨਾ ਮੇਰੇ ਉੱਪਰ ਦੀ ਚੱਲਦੀ ਹੈ। ਠੀਕ ਹੈ, ਜੇ ਕੋਈ ਇਹਦਾ ਮੰਤਰ ਹੈਗਾ ਦੇ ਦੇ, ਨਹੀਂ ਭਾਈ ਹੈਗਾ ਆਪਦਾ ਚਾਹ ਪਾਣੀ ਪੀਓ ਜੀ, ਮੈਨੂੰ ਤੋਂ ਨਮਸਕਾਰ ਬੁਲਵਾਓ, ਪੈਰੀ ਹੱਥ ਲਵਾਓ ਬਾਬਾ, ਜਾਓ।
ਬੱਚਾ ਮੰਤਰ ਸੁਣ, ਜੇ ਕਿਸੇ ਦਾ ਢਿੱਡ ਦੁਖਦਾ, ਬੀਹਾ ਉੱਠਦਾ, ਧਰਨ ਪਈ ਹੋਈ ਆ, ਵਸ਼ੀਕਰਨ ਕਰਨਾ, ਸਾਰਿਆਂ ਦਾ ਤੈਨੂੰ ਇੱਕ ਮੰਤਰ ਦੇ ਕੇ ਚੱਲਿਆ ਬੱਚਾ, ਕਿਸੇ ਨੂੰ ਦੱਸਣਾ ਨਹੀਂ। ਇੱਧਰ ਕੰਨ ਕਰ, ਕੰਨ ਕਰ ਇੱਧਰ।
ਅੱਛਾ, ਨਹੀਂ ਇਹ ਮ- ਸਾਡੇ ਪਿੰਡਾਂ 'ਚ ਧਰਨ ਧੁਰਨ ਬਹੁਤ ਪੈਂਦੀ ਹੈ ਬੁੜੀਆਂ ਦੇ, ਬੰਦਿਆਂ ਦੇ ਨਾੜ ਚੜ ਜਾਂਦੀ ਹੈ ਕਈ ਵਾਰ।
ਠੀਕ ਆ ਬੱਚਾ?
ਆ ਮੂਹਰੇ ਹੁਣ ਗਰਮੀ ਆਊਗੀ, ਹੈ ਚੀਗਾ ਚੁੱਗਾ ਪੈਂਦੇ ਨੇ, ਕੋਈ ਇਹਦਾ ਮੰਤਰ?
ਸਾਰਿਆਂ ਦਾ ਇੱਕ ਮੰਤਰ ਆ ਬੱਚਾ, ਲਾਜ ਪੱਕਾ ਹੋਊ, ਸਿੱਧ ਕਰੇ ਹੋਏ ਮੰਤਰ ਨੇ।
ਅੱਛਾ,
ਹਾਂ, ਧਰਮਰਾਜ ਜੀ ਖੁਦ ਦੱਸ ਕੇ ਗਏ ਸੀ ਮੰਤਰ ਮੈਨੂੰ ਇਹ।
ਜੈ ਹੋ, ਜੈ ਹੋ ਮਹਾਪੁਰਸ਼ੋ, ਜੈ ਹੋ ਤੁਹਾਡੀ। ਸੱਚੀ ਸਾਖਸ਼ਾਤ ਦਰਸ਼ਨ ਹੋ ਗਿਆ ਅੱਜ ਧਰਮਰਾਜ ਦੇ। ਜੈ ਹੋ।